ਜਸਵਿੰਦਰ ਸਿੰਘ ਜੀ।
ਉਸਨੇ ਕੀ ਗੱਲ ਹੋ ਗਈ ਫਿਰ ਸਾਰੀ?
ਗੱਲ ਭਾਜੀ ਇੰਝ ਹੋਈ ਹੈ, ਟਾਹਲੀ ਵਾਲਾ ਬੋਦਰਾ ਪਿੰਡ, MC enterprise KSK pump, 12:04 ਤੇ ਸਿਟੀ ਹਾਂਡਾ ਗੱਡੀ ਆਈ ਸੀ ਸਾਡੇ ਕੋਲ, ਟੈਂਕੀ ਫੁੱਲ ਕਰਾਈ ਉਹਨੇ, ਮਤਲਬ ਲਾਲਚ ਲਿਆ ਪੇਟੀਐਮ ਕਰਨ, ਉਹ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ।
ਹਾਂਜੀ, ਉਸ ਪਹਿਲਾਂ ਕਿਸੇ ਕੈਮਰੇ ਚੈੱਕ ਕੀਤਾ ਨਹੀਂ?
ਹਾਂਜੀ।
ਕੋਈ ਨੰਬਰ ਆਇਆ?
ਕੀਤਾ, ਨੰਬਰ ਆ ਗਿਆ ਜੀ।
ਨੰਬਰ ਆ ਗਿਆ ਜੀ?
ਨੰਬਰ ਆ ਗਿਆ ਜੀ।
ਹਾਂਜੀ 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 ਬੋਲੋ, ਨੰਬਰ ਦਾ ਬੋਲੋ।
ਨੰਬਰ ਇਹ ਹੈ ਜੀ। ਇੱਕ ਮਿੰਟ ਜੀ। DL 3CBA 5805।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿੰਨਾ ਟਾਈਮ ਸੀ ਯਾਰ?
ਇਹ ਭਾਜੀ ਹੈਗਾ ਸੀ 12:04 ਮਿੰਟ 37 ਸੈਕਿੰਡਾਂ ਤੇ ਫਰਾਰ ਹੋ ਗਿਆ।
ਠੀਕ ਹੈ। ਆ ਕੇ ਉਹਨਾਂ ਤੇਲ ਪਵਾਇਆ ਤੇ ਨਾਲ ਨਾਲ ਕੀ ਕਹਿੰਦੇ?
ਹਾਂ, ਬਸ ਉਹਨਾਂ ਵੀ ਲਾਲਚ ਰੱਖਿਆ ਵੀ ਅੱਗੇ ਵੇਖਿਆ ਵੀ ਕੋਈ ਵਹੀਕਲ ਵੁੱਕਲ ਨਾ ਆਵੇ, ਬਸ ਉਹਨਾਂ ਟਾਈਮ ਕਿ ਵੇਸਟ ਕੀਤਾ ਤੇ ਬਸ ਤੋਂ ਬਾਅਦ ਫਰਾਰ।
ਠੀਕ ਹੈ। ਕਿੰਨੇ ਬੰਦੇ ਸੀ?
ਤਿੰਨ ਬੰਦੇ ਸੀ ਜੀ।
ਤਿੰਨ ਬੰਦੇ ਗੱਡੀ 'ਚ?
ਹਾਂਜੀ।
ਠੀਕ ਹੈ ਜਨਾਬ ਜੀ, ਕੋਈ ਗੱਲ ਨਹੀਂ, ਠੀਕ ਹੈ।